ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਸਵਾਗਤ ਆ ਬਾਈ ਤੁਹਾਡਾ ਆਪਣੇ YouTube channel Shonki Farmer ਤੇ। ਮੇਰੀ ਟੂਮ ਮੈਂ ਲੈ ਕੇ ਆਇਆ 911, ਸਿੱਧੂ ਮੂਸੇ ਵਾਲੇ ਦਾ ਫੇਵਰੇਟ ਟਰੈਕਟਰ 911 ਸੇਲ ਵਾਸਤੇ ਹੈ। ਕਿਸੇ ਵੀ ਵੀਰ ਨੇ ਕੋਈ ਵੀ ਖੇਤੀਬਾੜੀ ਦੀ ਮਸ਼ੀਨਰੀ, ਟਰੈਕਟਰ, ਟਰਾਲੀ ਸੇਲ ਕਰਨੀ ਹੋਵੇ, ਉਹਦੀ ਐਡ ਕਰਾਉਣੀ ਹੋਵੇ ਬਾਈ ਓਏ, ਤਾਂ ਆਪਣਾ ਕੰਟੈਕਟ ਨੰਬਰ ਸਕਰੀਨ ਤੇ ਹੈ, 99142 29048। ਇਹ ਤੇ ਮਸ਼ੀਨਰੀ ਦੀਆਂ ਪੰਜ ਸੱਤ ਫੋਟੋਆਂ ਤੇ ਬਣਦੀ ਜਾਣਕਾਰੀ ਭੇਜ ਦਿਓ, ਆਪਾਂ ਤੁਹਾਡੀ ਐਡ ਸਾਡੇ ਚੈਨਲ ਤੇ ਲਾ ਦਾਂਗੇ। ਅੱਜ ਗੱਲ ਕਰਾਂਗੇ ਵੀਰੇ 911 ਬਾਰੇ। ਇਹ ਟਰੈਕਟਰ ਵੀਰੇ 1995 ਮਾਡਲ, ਟੋਟਲੀ ਇਹਦੇ ਨਾਲ ਆਲ ਓਰੀਜਨਲ, ਸਾਰਾ ਜੈਨੂਅਨ ਟਰੈਕਟਰ ਹੈ। ਕੋਈ ਰੰਗ ਪੇਂਟ, ਕੋਈ ਲਿਪਿਆ ਪੋਚਿਆ ਜਿਹਾ ਨਹੀਂ ਹੈਗਾ, ਜੈਨੂਅਨ ਹੈ। 1995 ਮਾਡਲ ਹੈ, ਪੰਜਾਬ ਦਾ ਨੰਬਰ ਆ PB 25 Jagraon ਦਾ 7225। PB 25 Jagraon ਦਾ ਨੰਬਰ ਹੈ, ਪੂਰਾ ਨੰਬਰ ਆ 7225। DI ਹੋਇਆ ਹੋਇਆ, DI ਹੋਇਆ ਹੋਇਆ ਟਰੈਕਟਰ। ਜੋ ਅਸੈਸਰੀ ਆ, ਘੋੜਾ ਬੰਪਰ ਤੇ ਫਾਈਬਰ ਦੀ ਛਾਤਰੀ, ਡੈਕ ਡੁੱਕ, ਸਾਰਾ ਸਮਾਨ ਨਾਲੇ ਦਵਾਂਗੇ ਬਾਈ ਕਹਿੰਦੇ, ਕੋਈ ਚੀਜ਼ ਨਹੀਂ ਖੋਲਦੇ। ਸੈਲਫ ਸਟਾਰਟ ਹੈ। ਬੈਟਰੀ ਜਿਹੜੀ ਇਹਦੀ ਡਾਊਨ ਹੈ, ਉਹ ਬਾਈ ਨਵੀਂ ਧਰਾ ਕੇ ਦੇਣਗੇ। ਆ ਡੈਕ ਛਾਤਰੀ ਸਾਰਾ ਸਮਾਨ ਨਾਲ ਹੈ ਤੇ ਵੇਟ ਬੂਟ ਨੇ ਜਿਹੜੇ ਵੀਰੇ ਉਹ ਵੀ ਨਾਲ ਨੇ। ਬਾਹਲੀ ਗੱਲ ਕੀ, ਜਿਹੜੀਆਂ ਟੂਲ 'ਚ ਚਾਬੀਆਂ ਨੇ ਬਾਈ ਕਹਿੰਦੇ ਉਹ ਵੀ ਨਹੀਂ ਕੱਢਦੇ, ਉਹ ਵੀ ਨਾਲੇ ਦਵਾਂਗੇ। ਘਰੋਂ ਟਰੈਕਟਰ ਬਾਈਆਂ ਦਾ ਰੱਖਿਆ ਹੋਇਆ, ਬੜਾ ਕਮਾਈ ਕਰਤੀ ਕਹਿੰਦੇ ਨੇ। ਆ ਚਾਬੀਆਂ ਦੇਖ ਲਓ, ਆ ਵੀ ਨਾਲੇ ਦੇਣਗੇ ਬਾਈ ਕਹਿੰਦੇ, ਇੱਕ ਚੀਜ਼ ਵੀ ਨਹੀਂ ਲਾਹੁੰਦੇ, ਜੋ ਸਮਾਨ ਆ ਉਹ ਤੁਹਾਡੇ ਸਾਹਮਣੇ ਆ। DI ਹੋਇਆ, ਪਾਵਰ ਸਟੀਅਰਿੰਗ, 1995 ਮਾਡਲ ਹੈ। ਰੇਟ ਹੈਗਾ ਵੀਰੇ 3,35,000, ਰੇਟ ਆ 3,35,000। ਮੌਕੇ ਤੇ ਮਾਣ ਤਾਨ ਹੋ ਜੂ, ਲੈਸ ਹੋ ਜੂਗਾ। ਏਰੀਆ ਬਾਈਆਂ ਦਾ ਬਠਿੰਡਾ। ਆ ਰੇਡੀ ਰੂਡੀਏਟਰ ਦੇਖ ਸਕਦੇ ਹੋ, ਸਾਰਾ ਜੈਨੂਅਨ ਟਰੈਕਟਰ, DI ਹੋਇਆ ਹੋਇਆ। ਏਰੀਆ ਬਾਈਆਂ ਦਾ ਬਠਿੰਡਾ ਹੈ। ਜਿਹੜੇ ਵੀਰ 911 ਖਰੀਦਣਾ ਚਾਹੁੰਦੇ ਨੇ, ਤੇ ਬਾਕੀ ਬਾਈਆਂ ਨੰਬਰ ਟਾਈਟਲ ਦੇ ਵਿੱਚ ਪਾਵਾਂਗੇ, ਉਹ ਤੇ ਫੋਨ ਮਾਰ ਕੇ ਟਰੈਕਟਰ ਖਰੀਦ ਲਿਓ। ਖੜਨੀ ਖੁੜਨੀ ਦਾ ਪੂਰਾ ਸੋਹਣਾ ਟਰੈਕਟਰ ਹੈ, ਚੰਗਾ ਟਰੈਕਟਰ ਹੈ।